ਭੈਣ ਪ੍ਰੀਤੋ, ਕਿਵੇਂ ਵੀ ਕਰ, ਸਾਡਾ ਤਾਂ ਹੱਲ ਕਰ। ਹਾਂ, ਮੈਂ ਆਈ ਆਂ ਹੁਣ, ਮੈਂ ਹੱਲ ਕਰਨ ਆਈ ਆਂ ਤੁਹਾਡਾ। ਮੇਰੇ ਸਾਥੀ ਹਵਲਦਾਰ ਪੰਤ ਜੀ ਤੇ ਰਾਹੁਲ ਜੀ ਤੁਹਾਡਾ ਹੱਲ ਕਰਨਗੇ।
ਅਸੀਂ ਤਾਂ ਵੱਡੇ ਵੱਡੇ ਕੇਸ ਹੈਂਡਲ ਕੀਤੇ ਆ, ਹਾਂ।
ਉਹ ਤੁਸੀਂ ਬਸ ਤਕਲੀਫ ਦੱਸੋ ਆਂਟੀ ਜੀ।
ਓਏ ਤੈਨੂੰ ਕਿੰਨੀ ਵਾਰੀ ਕਿਹਾ ਵੀ ਆਂਟੀ ਨਾ ਕਿਹਾ ਕਰ, ਤੇਰੀ ਭਾਬੀ ਲੱਗਦੀ ਆ, ਤੂੰ ਫੇਰ ਆਂਟੀ ਕਹਿ ਕਹਿ ਕੇ ਪੰਗੇ ਲੈਨਾ।
ਚਲ ਕੋਈ ਗੱਲ ਨਹੀਂ, ਤਾਂ ਅਸੀਂ ਊਈਂ ਗੁੱਸਾ ਕਰੀ ਜਾਂਦੇ ਆ। ਚੱਲ ਤੁਸੀਂ ਗੱਲ ਦੱਸੋ ਭੈਣ ਜੀ, ਕੀ ਗੱਲ ਹੋ ਗਈ ਸਾਨੂੰ ਕਿ ਮੈਂ ਸਵੇਰੇ ਸਵੇਰੇ ਤੁਸੀਂ ਬੁਲਾ ਲਿਆ?
ਉਹ ਗੱਲ ਤਾਂ ਇਹ ਆ ਭਾਈ, ਉਹ ਤੇ ਭੈਣਾ ਮੈਂ ਦੱਸਦਾ, ਸੁੱਖੇ ਨੂੰ ਪਤਾ ਨਹੀਂ ਕੀ ਹੋ ਗਿਆ ਏ, ਮੇਰੇ ਆਲੇ ਕੱਪੜੇ ਪਾ ਲੈਂਦਾ ਤੇ ਮੈਨੂੰ ਆਪਦੇ ਆਲੇ ਪਵਾ ਦਿੰਦਾ।
ਹੂੰ, ਬਸ ਇਹੀ ਸਮੱਸਿਆ ਸੀਗੀ? ਹਾਂ ਭੈਣ ਜੀ, ਇਹੀ ਸਮੱਸਿਆ ਸੀ ਸਾਨੂੰ ਤਾਂ। ਖੋਦਿਆ ਪਹਾੜ ਤੋਂ ਨਿਕਲਿਆ ਚੂਹਾ।
<laughs> ਉਹ ਇਹ ਕੋਈ ਸਮੱਸਿਆ? ਮੈਂ ਤੇ ਪੰਤ ਜੀ ਤਾਂ ਆਪ ਵਰਦੀ ਬਦਲ ਬਦਲ ਕੇ ਪਾ ਲੈਂਦੇ ਆ, ਸਾਨੂੰ ਤਾਂ ਕੋਈ ਸਮੱਸਿਆ ਨਹੀਂ ਲੱਗਦੀ ਏ। ਓਏ ਹੋਰ ਯਾਰ, ਮੈਂ ਤਾਂ ਇਹਨਾਂ ਨੂੰ ਆਪ ਕਿਹਾ ਵੀ ਕਿਉਂ ਐਵੇਂ ਟੈਨਸ਼ਨ ਲੈਂਦੇ ਹੋ, ਕੀ ਸਮੱਸਿਆ ਇਹ?
ਸਮੱਸਿਆ ਤਾਂ ਮੈਂ ਦੱਸਦੀ ਆ, ਸਾਰੀ ਰਾਤ ਤਾਂ ਮੋਦੀ ਚਾਚੇ ਵਾਂਗੂ ਗੱਪ ਮਾਰੀ ਜਾਂਦੇ ਰਹਿੰਦੇ ਨੇ, ਨਾਲੇ ਬਹੁਤ ਕੱਟੜ ਹਿੰਦੂ ਗੱਲਾਂ ਕਰਦੇ ਨੇ। ਮੈਨੂੰ ਤਾਂ ਐਂ ਲੱਗਦਾ ਕੱਟੜਤਾ ਇਹਨਾਂ ਦੀ ਇੰਨੀ ਭਾਰੀ ਹੋ ਗਈ ਦਿਮਾਗ ਤੇ, ਕਿਤੇ ਕਿਸੇ ਤੋਂ ਛਿੱਤਰ ਨਾ ਖਾ ਲੈਣ, ਤਾਂ ਮੈਂ ਕਹਿੰਦੀ ਆ ਵੀ ਇਹਨਾਂ ਦੇ ਕੱਪੜੇ ਲਾਹੋ ਤੇ ਇਹ ਕੱਪੜੇ ਮੋਦੀ ਚਾਚੇ ਨੂੰ ਵਾਪਸ ਕਰਾ ਕੇ ਇਹਨਾਂ ਦੇ ਮੋਦੀ ਚਾਚੇ ਤੋਂ ਲੈ ਕੇ ਇਹਨਾਂ ਨੂੰ ਦਵਾਓ।